ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਾਵਲ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਨਾਵਲ ਦਾ ਨਾਮ ਨਿਰਮੋਹੀ ਧਰਮੀ ਮਾਂ, ਭਾਗ ਛੇਵਾਂ, ਕਹਾਣੀਕਾਰ ਨੇ ਦਿਆਲ ਕੌਰ। ਆਓ ਸ਼ੁਰੂ ਕਰਦੇ ਹਾਂ। ਮੈਂ ਆਪਣੀ ਡਿਊਟੀ ਤੋਂ ਸਾਢੇ ਪੰਜ ਵਜੇ ਤੱਕ ਆਉਂਦਾ ਸੀ ਤੇ ਮੰਮੀ ਜੀ ਸਕੂਲ ਤੋਂ ਢਾਈ ਵਜੇ ਘਰ ਆ ਜਾਂਦੇ ਸੀ। ਉਸ ਦਿਨ ਰਿਤੂ ਨਾਲ ਮੰਮੀ ਬਿਲਕੁਲ ਨਾ ਬੋਲੇ। ਰਿਤੂ ਵੀ ਚੁੱਪਚਾਪ ਆਪਣੇ ਕਮਰੇ ਵਿੱਚ ਬੈਠੀ ਰਹੀ, ਜਿਸ ਨੂੰ ਮੈਂ ਪਹਿਲਾਂ ਹੀ ਸਮਝਾ ਕੇ ਗਿਆ ਸੀ ਕਿ ਮੰਮੀ ਜੀ ਨਾਲ ਤੂੰ ਕੋਈ ਬਹਿਸ ਨਹੀਂ ਕਰਨੀ। ਰਿਤੂ ਬੜੀ ਸਮਝਦਾਰ ਲੜਕੀ ਸੀ, ਜਿਵੇਂ ਮੈਂ ਕਹਿੰਦਾ ਸੀ ਉਹ ਮੇਰੀ ਗੱਲ ਮੰਨ ਲੈਂਦੀ ਸੀ। ਸਾਡੇ ਵਿਆਹ ਨੂੰ ਹੋਇਆ ਹੁਣ ਲਗਭਗ ਤਿੰਨ ਕੁ ਮਹੀਨੇ ਹੋਏ ਸੀ। ਇੱਕ ਰਾਤ ਨੂੰ ਰਿਤੂ ਸਾਰੀ ਰਾਤ ਉਲਟੀਆਂ ਕਰਦੀ ਰਹੀ। ਮੈਂ ਅਗਲੇ ਦਿਨ ਉਸ ਨੂੰ ਡਾਕਟਰ ਕੋਲ ਲੈ ਕੇ ਗਿਆ। ਜਦੋਂ ਉੱਥੇ ਉਸਦੇ ਟੈਸਟ ਕੀਤਾ ਗਿਆ ਤਾਂ ਉਹ ਗਰਭਵਤੀ ਸੀ। ਘਰ ਆ ਕੇ ਜਦੋਂ ਮੈਂ ਮੰਮੀ ਜੀ ਨੂੰ ਇਹ ਗੱਲ ਦੱਸੀ, ਮੰਮੀ ਜੀ ਆਖਣ ਲੱਗੇ ਕਿ ਅਸੀਂ ਬੱਚਾ ਨਹੀਂ ਰੱਖਣਾ। ਮੰਮੀ ਜੀ ਨੇ ਰਿਤੂ ਨੂੰ ਬੱਚਾ ਗਿਰਾਉਣ ਲਈ ਆਖਿਆ, ਪਰ ਰਿਤੂ ਨਹੀਂ ਮੰਨ ਰਹੀ ਸੀ। ਮੈਂ ਮੰਮੀ ਜੀ ਨਾਲ ਬਹੁਤ ਬਹਿਸ ਕੀਤੀ। ਮੰਮੀ ਜੀ ਨੇ ਬਸ ਜਿੱਦ ਫੜ ਲਈ ਤੇ ਬੱਚਾ ਨਹੀਂ ਰੱਖਾਂਗੇ। ਇਸ ਘਰ ਵਿੱਚ ਸਿਰਫ ਇੰਨੀ ਜ਼ਿਆਦਾ ਸਾਡੇ ਕੋਲ ਕਮਾਈ ਨਹੀਂ ਸੀ ਕਿ ਅਸੀਂ ਤੇਰੇ ਬੱਚਿਆਂ ਨੂੰ ਪਾਲੀਏ। ਮੈਂ ਮੰਮੀ ਜੀ ਨੂੰ ਆਖਿਆ ਕਿ ਮੰਮੀ ਜੀ, ਤੁਸੀਂ ਮੇਰੇ ਬੱਚਿਆਂ ਨੂੰ ਬਿਲਕੁਲ ਨਹੀਂ ਪਾਲਣਾ, ਮੈਂ ਆਪਣੇ ਬੱਚਿਆਂ ਨੂੰ ਖੁਦ ਪਾਲਾਂਗਾ, ਪਰ ਮੈਂ ਬੱਚਾ ਗਿਰਾਉਣ ਦੇ ਹੱਕ ਵਿੱਚ ਨਹੀਂ। ਮੈਂ ਮੰਮੀ ਜੀ ਨੂੰ ਆਖਿਆ ਕਿ ਇਹ ਗੱਲ ਸਰਾਸਰ ਗਲਤ ਆ। ਇੱਕ ਦਿਨ ਦਫ਼ਤਰ ਵੱਲੋਂ ਇੱਕ ਸਾਡਾ ਸਟਾਫ ਦਾ ਟੂਰ ਜਾ ਰਿਹਾ ਸੀ। ਮੈਂ ਉਸ ਟੂਰ ਵਿੱਚ ਜਾਣਾ ਸੀ। ਮੈਂ ਉਸ ਧੁਰ ਵਿੱਚ ਜਾਣਾ ਸੀ। ਰਿਤੂ ਘਰ ਵਿੱਚ ਇਕੱਲੀ ਸੀ, ਪਰ ਮੰਮੀ ਪਾਪਾ ਤਾਂ ਘਰ ਵਿੱਚ ਜ਼ਰੂਰ ਸੀ। ਮੰਮੀ ਜੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਉਹਨਾਂ ਨੇ ਪਹਿਲਾਂ ਹੀ ਸਕੀਮ ਕੱਢ ਲਈ। ਮੇਰੇ ਜਾਣ ਪਿੱਛੋਂ ਰਿਤੂ ਨੂੰ ਬਹੁਤ ਬੁਖਾਰ ਹੋ ਗਿਆ। ਰਿਤੂ ਨੂੰ ਮੰਮੀ ਜੀ ਡਾਕਟਰ ਕੋਲ ਲੈ ਗਏ। ਪਤਾ ਨਹੀਂ ਮੰਮੀ ਜੀ ਨੇ ਡਾਕਟਰ ਨੂੰ ਕੀ ਆਖਿਆ। ਡਾਕਟਰ ਨੇ ਇੰਜੈਕਸ਼ਨ ਦਿੱਤੇ। ਰਿਤੂ ਦਾ ਬੱਚਾ ਖਰਾਬ ਹੋ ਗਿਆ। ਰਿਤੂ ਤਾਂ ਪਹਿਲਾਂ ਹੀ ਬਹੁਤ ਬਿਮਾਰ ਸੀ। ਉੱਪਰੋਂ ਮੰਮੀ ਜੀ ਨੇ ਇੱਕ ਹੋਰ ਗਲਤੀ ਕੀਤੀ। ਰਿਤੂ ਨੂੰ ਹੁਣ ਘੱਟੋ ਘੱਟ ਹਫ਼ਤੇ ਦਸ ਦਿਨ ਆਰਾਮ ਦੀ ਜ਼ਰੂਰਤ ਸੀ, ਪਰ ਮੰਮੀ ਜੀ ਇੱਕ ਦਿਨ ਵੀ ਆਰਾਮ ਨਹੀਂ ਕਰਨ ਦਿੰਦੇ ਸੀ। ਰਿਤੂ ਮੇਰੇ ਨਾਲ ਫੋਨ ਤੇ ਗੱਲ ਕਰਦੀ ਰਹਿੰਦੀ ਸੀ। ਜਦੋਂ ਵੀ ਉਸਨੇ ਮੇਰੇ ਨਾਲ ਫੋਨ ਤੇ ਗੱਲ ਕਰਨੀ, ਉਸਨੇ ਉੱਚੀ ਉੱਚੀ ਰੋਣਾ। ਉਸਨੇ ਮੈਨੂੰ ਆਖਣਾ, ਮੁਕੇਸ਼, ਮੇਰਾ ਇਸ ਘਰ ਵਿੱਚ ਬਿਲਕੁਲ ਦਿਲ ਨਹੀਂ ਲੱਗਦਾ, ਮੈਂ ਕੀ ਕਰਾਂ, ਤੁਸੀਂ ਜਲਦੀ ਤੋਂ ਜਲਦੀ ਘਰ ਆ ਜਾਓ। ਮੈਂ ਰਿਤੂ ਨੂੰ ਫੋਨ ਤੇ ਬਹੁਤ ਤਸੱਲੀਆਂ ਦਿੰਦਾ, ਬਸ ਦੋ ਕੁ ਦਿਨਾਂ ਦੀ ਗੱਲ ਆ, ਮੈਂ ਘਰ ਵਾਪਸ ਆ ਜਾਵਾਂਗਾ। ਪਰ ਉਧਰ ਮੰਮੀ ਜੀ ਨੇ ਉਸਦਾ ਜੀਣਾ ਹਰਾਮ ਕੀਤਾ। ਜਦੋਂ ਵੀ ਮੈਂ ਰਿਤੂ ਨਾਲ ਫੋਨ ਤੇ ਗੱਲ ਕਰਨੀ, ਉਸ ਸਮੇਂ ਮੰਮੀ ਜੀ ਉਸ ਨਾਲ ਲੜਾਈ ਕਰ ਰਹੇ ਹੁੰਦੇ, ਪਰ ਮੈਂ ਦੂਰ ਬੈਠਾ ਕੁਝ ਕਰ ਵੀ ਨਹੀਂ ਸਕਦਾ ਸੀ। ਨਾ ਮੈਂ ਮੰਮੀ ਨੂੰ ਕੁਝ ਕਹਿ ਸਕਦਾ ਸੀ। ਜੇ ਮੈਂ ਮੰਮੀ ਜੀ ਨੂੰ ਕੁਝ ਕਹਿਣਾ ਤਾਂ ਮੰਮੀ ਜੀ ਨੇ ਲੜਾਈ ਹੀ ਕਰਨੀ ਸੀ। ਬਸ ਮੈਂ ਰਿਤੂ ਨੂੰ ਤਸੱਲੀ ਦਿੱਤੀ, ਰਿਤੂ, ਬਸ ਮੈਂ ਦੋ ਦਿਨਾਂ ਤੱਕ ਤੇਰੇ ਕੋਲ ਪਹੁੰਚ ਜਾਵਾਂਗਾ।
ਟੂਰ ਤੇ ਗਿਆਂ ਨੂੰ ਕਿੰਨੇ ਦਿਨ ਹੋ ਗਏ ਸੀ। ਰੀਤੂ ਨੂੰ ਜੀਣਾ ਔਖਾ ਕੀਤਾ ਹੋਇਆ ਸੀ। ਇੱਕ ਦਿਨ ਜਦੋਂ ਮੈਂ ਘਰ ਨੂੰ ਰੀਤੂ ਨੂੰ ਫੋਨ ਕੀਤਾ ਸੀ ਤਾਂ ਉਸ ਸਮੇਂ ਬਹੁਤ ਰੋ ਰਹੀ ਸੀ। ਮੈਨੂੰ ਆਖਣ ਲੱਗੀ, ਜੇ ਤੁਸੀਂ ਨਹੀਂ ਆਏ ਤਾਂ ਮੈਂ ਜਲਦੀ ਇਸ ਘਰ ਨੂੰ ਛੱਡ ਕੇ ਚਲੀ ਜਾਵਾਂਗੀ। ਮੈਂ ਰੀਤੂ ਨੂੰ ਪੁੱਛਿਆ, ਤੂੰ ਘਰ ਛੱਡ ਕੇ ਕਿੱਥੇ ਜਾਵੇਂਗੀ? ਰੀਤੂ ਨੇ ਵੀ ਅੱਗੋਂ ਜਵਾਬ ਦਿੱਤਾ, ਦੇਖ ਕੇ ਜਿੱਥੇ ਮਰਜ਼ੀ ਜਾਵਾਂ। ਤੇ ਤੁਹਾਨੂੰ ਜਦੋਂ ਪਤਾ ਹੀ ਸੀ ਕਿ ਤੁਹਾਡੀ ਮੰਮੀ ਜੀ ਮੈਨੂੰ ਪਰੇਸ਼ਾਨ ਕਰਨ ਲੱਗੇ, ਫਿਰ ਤੁਸੀਂ ਮੈਨੂੰ ਇਕੱਲੀ ਨੂੰ ਛੱਡ ਕੇ ਕਿਉਂ ਗਏ? ਰੀਤੂ ਨੂੰ ਸਮਝਾਇਆ ਕਿ ਰੀਤੂ ਤੂੰ ਰੋ ਨਾ, ਮੈਂ ਮਾਸੀ ਜੀ ਨਾਲ ਗੱਲ ਕਰਦਾ, ਆਖਦਾ ਕੁਝ ਦਿਨ ਉਹ ਤੈਨੂੰ ਆਪਣੇ ਘਰ ਲੈ ਜਾਣਗੇ। ਮਾਸੀ ਜੀ ਆਖਣ ਲੱਗੇ, ਮੁਕੇਸ਼ ਮੈਨੂੰ ਮੰਮੀ ਜੀ ਨੇ ਕਿਸੇ ਦੇ ਘਰ ਨਹੀਂ ਭੇਜਣਾ। ਰੀਤੂ ਤੂੰ ਮੈਨੂੰ ਇੱਕ ਵਾਰ ਮਾਸੀ ਜੀ ਨਾਲ ਗੱਲ ਕਰ ਲੈਣ ਦੇ। ਮੈਂ ਰੀਤੂ ਦੇ ਕਾਲ ਕੱਟ ਕੇ ਮਾਸੀ ਜੀ ਨੂੰ ਫੋਨ ਤੇ ਗੱਲ ਕੀਤੀ। ਮਾਸੀ ਜੀ ਮੈਨੂੰ ਆਖਣ ਲੱਗੇ, ਮੁਕੇਸ਼ ਰੀਤੂ ਨੂੰ ਮੈਂ ਹੁਣੇ ਹੀ ਜਾ ਕੇ ਲਿਆਉਣੀ ਆ, ਪਰ ਮੈਨੂੰ ਪਤਾ ਆ ਕਿ ਤੇਰੇ ਮੰਮੀ ਜੀ ਇਸ ਨੂੰ ਕਦੇ ਵੀ ਨਹੀਂ ਮੇਰੇ ਕੋਲ ਭੇਜਣਗੇ। ਮਾਸੀ ਜੀ ਤੁਸੀਂ ਇੱਕ ਵਾਰ ਤਾਂ ਜਾਓ। ਮਾਸੀ ਜੀ ਰੀਤੂ ਨੂੰ ਲੈਣ ਲਈ ਘਰ ਚਲੇ ਗਏ। ਮਾਸੀ ਜੀ ਨੇ ਰੀਤੂ ਨੂੰ ਜਾ ਕੇ ਹਾਲਚਾਲ ਪੁੱਛਿਆ। ਉਸ ਸਮੇਂ ਮੇਰੇ ਮੰਮੀ ਤੇ ਪਾਪਾ ਜੀ ਘਰ ਨਹੀਂ ਸੀ। ਰੀਤੂ ਮਾਸੀ ਜੀ ਨੂੰ ਜੱਫੀ ਪਾ ਕੇ ਰੋਣ ਲੱਗ ਪਈ। ਮਾਸੀ ਜੀ ਮੇਰੇ ਇਸ ਘਰ ਤੋਂ ਖਹਿੜਾ ਛੁਡਵਾ ਦਿਓ, ਨਹੀਂ ਮੈਂ ਆਤਮ ਹੱਤਿਆ ਕਰ ਲਵਾਂਗੀ। ਨਾ ਮੈਨੂੰ ਦਿਨੇ ਟਿਕਣ ਦਿੰਦੇ, ਨਾ ਮੈਨੂੰ ਰਾਤ ਨੂੰ। ਜਿੰਨਾ ਚਿਰ ਮੰਮੀ ਜੀ ਤੇ ਪਾਪਾ ਜੀ ਘਰ ਰਹਿੰਦੇ ਨੇ, ਬਸ ਉਹ ਮੇਰੇ ਨਾਲ ਲੜਾਈ ਕਰਨ ਦਾ ਕੋਈ ਨਾ ਕੋਈ ਬਹਾਨਾ ਭਾਲਦੇ ਰਹਿੰਦੇ। ਮਾਸੀ ਜੀ ਰੀਤੂ ਕੋਲ ਬੈਠੇ ਸੀ ਤੇ ਮੰਮੀ ਪਾਪਾ ਆਪਣੀ ਡਿਊਟੀ ਤੋਂ ਘਰ ਆ ਗਏ। ਉਹਨਾਂ ਨੇ ਜਦੋਂ ਮੇਰੀ ਮਾਸੀ ਜੀ ਨੂੰ ਬੈਠੇ ਦੇਖਿਆ, ਮੇਰੀ ਮਾਸੀ ਜੀ ਨੂੰ ਆਖਣ ਲੱਗੇ, ਮੇਰੇ ਪਿੱਛੋਂ ਤੂੰ ਹੀ ਆਉਣਾ ਹੁੰਦਾ ਨੀ, ਮੇਰੀ ਨੂੰਹ ਤੂੰ ਹੀ ਪੱਟਿਆ ਆ। ਮਾਸੀ ਜੀ ਆਖਣ ਲੱਗੇ, ਦੀਦੀ ਮੈਂ ਤਾਂ ਖਬਰ ਲੈਣ ਆਈ ਸੀ, ਰੀਤੂ ਬਿਮਾਰ ਸੀ, ਮੈਂ ਵੀ ਹੁਣੇ ਡਿਊਟੀ ਤੋਂ ਆਈ ਹਾਂ। ਮੈਂ ਆਉਂਦੀ ਆਉਂਦੀ ਸੋਚਿਆ ਰੀਤੂ ਦੀ ਖਬਰ ਲਿਆਵਾਂ। ਜਦੋਂ ਮੈਂ ਘਰ ਦੇ ਕੰਮਾਂ ਵਿੱਚ ਉਲਝ ਜਾਂਦੀ ਹਾਂ, ਘਰੋਂ ਫਿਰ ਆ ਨਹੀਂ ਹੁੰਦਾ। ਮੇਰੀ ਵੀ ਸਿਹਤ ਠੀਕ ਨਹੀਂ ਸੀ, ਇਸ ਕਰਕੇ ਜਲਦੀ ਆ ਗਈ ਸੀ। ਮੰਮੀ ਜੀ ਉਸ ਨੂੰ ਹੋਰ ਅੱਗੋਂ ਬੋਲੇ, ਆਹੋ ਤਾਂ ਮੈਨੂੰ ਪਤਾ ਆ, ਮੇਰੇ ਹੁੰਦੀ ਤਾਂ ਤੈਨੂੰ ਇਹਦੇ ਨਾਲ ਗੱਲ ਕਰਨ ਦਾ ਮੌਕਾ ਨਹੀਂ ਮਿਲਣਾ, ਇਸ ਕਰਕੇ ਤੂੰ ਇਹ ਸਮਾਂ ਭਾਲਦੀ ਰਹਿੰਦੀ ਆ ਕਿ ਮੈਂ ਘਰ ਨਹੀਂ ਤਾਂ ਮੈਂ ਇਸ ਨਾਲ ਗੱਲ ਕਰਾਂ। ਮੇਰੀ ਮਾਸੀ ਨੇ ਆਖਿਆ, ਦੇਖੋ ਭੈਣ ਜੀ ਇਹ ਗੱਲਾਂ ਨਾ ਕਰੋ ਤੁਸੀਂ, ਮੈਂ ਰੀਤੂ ਨੂੰ ਘਰ ਲੈ ਕੇ ਜਾਣਾ। ਮੁਕੇਸ਼ ਨੇ ਆਖਿਆ ਹੈ ਕਿ ਕੁਝ ਦਿਨਾਂ ਲਈ ਤੁਸੀਂ ਵੀ ਆਪਣੇ ਘਰ ਲੈ ਜਾਓ। ਰੀਤੂ ਦਾ ਘਰ ਵਿੱਚ ਇਕੱਲੀ ਦਾ ਦਿਲ ਨਹੀਂ ਲੱਗਦਾ। ਉਧਰ ਮੇਰੀ ਬੇਟੀ ਘਰ ਹੁੰਦੀ ਆ, ਘਰ ਵਿੱਚ ਨੰਦ ਭਰਜਾਈ ਗੱਲਾਂ ਬਾਤਾਂ ਕਰ ਲਿਆ ਕਰਨਗੇ। ਮੈਂ ਰੀਤੂ ਨੂੰ ਲੈਣ ਆਈ ਆ। ਰੀਤੂ ਤੂੰ ਤਿਆਰ ਹੋ ਜਾ, ਤੇਰੇ ਨਾਲ ਰੀਤੂ ਕਦੇ ਵੀ ਨਹੀਂ ਜਾਵੇਗੀ। ਜਦੋਂ ਤੱਕ ਮੁਕੇਸ਼ ਨਹੀਂ ਆਉਂਦਾ ਨਹੀਂ, ਤੂੰ ਇੱਥੇ ਹੀ ਰਹੇਂਗੀ। ਭੈਣ ਜੀ ਤੁਸੀਂ ਆਪਣੀ ਜਿੱਦ ਨਾ ਕਰੋ, ਜੇ ਰੀਤੂ ਨੂੰ ਕੁਝ ਹੋ ਗਿਆ ਫਿਰ ਕੌਣ ਜ਼ਿੰਮੇਵਾਰ ਹੋਵੇਗਾ? ਉਸ ਵਿਚਾਰੀ ਦਾ ਤਾਂ ਕੋਈ ਵੀ ਨਹੀਂ ਆ, ਇਹ ਤਾਂ ਸਾਡੇ ਪਿੱਛੇ ਆਪਣੇ ਮਾਪਿਆਂ ਨੂੰ ਵੀ ਛੱਡ ਕੇ ਆਈ ਆ। ਇੱਕ ਵਾਰ ਤੁਹਾਨੂੰ ਆਖ ਦਿੱਤਾ ਕਿ ਨਹੀਂ ਜਾਵੇਗੀ। ਭੈਣ ਜੀ ਮੈਂ ਵੀ ਤੁਹਾਨੂੰ ਇੱਕ ਵਾਰ ਆਖ ਦਿੱਤਾ, ਭਾਵੇਂ ਤੁਸੀਂ ਗੁੱਸਾ ਕਰੋ ਭਾਵੇਂ ਗਿੱਲਾ ਕਰੋ, ਮੈਨੂੰ ਮੁਕੇਸ਼ ਨੇ ਕਿਹਾ ਕਿ ਰੀਤੂ ਨੂੰ ਹਰ ਹਾਲਤ ਵਿੱਚ ਲੈ ਕੇ ਜਾਓ। ਮਾਸੀ ਜੀ ਰੀਤੂ ਨੂੰ ਘਰ ਲਿਆਉਣ ਲੱਗੇ ਤੇ ਮੰਮੀ ਜੀ ਨੇ ਉਸ ਨੂੰ ਕਿਹਾ ਕਿ ਵਾਪਸ ਪੈਰ ਨਹੀਂ ਪਾਉਣਾ। ਤੂੰ ਰੀਤੂ ਕੁਝ ਨਹੀਂ ਬੋਲੀ ਤੇ ਨਾ ਮਾਸੀ ਜੀ ਬੋਲੇ। ਮਾਸੀ ਜੀ ਨੂੰ ਪਤਾ ਸੀ ਕਿ ਜੇ ਮੇਰੀ ਰੀਤੂ ਅੱਜ ਨਾ ਲੈ ਕੇ ਗਈ ਤਾਂ ਇਸ ਦਾ ਕੋਈ ਵੀ ਭਰੋਸਾ ਨਹੀਂ, ਜਾਂ ਤਾਂ ਰੀਤੂ ਆਤਮ ਹੱਤਿਆ ਕਰ ਲਵੇਗੀ ਜਾਂ ਉਸ ਦੀ ਸੱਸ ਉਸ ਨੂੰ ਕਿਸੇ ਤਰੀਕੇ ਮਾਰ ਦੇਵੇਗੀ।
ਅੱਜ ਮਾਸੀ ਜੀ ਨੂੰ ਵੀ ਮੰਮੀ ਤੇ ਕਿਸੇ ਗੱਲ ਦਾ ਗੁੱਸਾ ਨਹੀਂ ਲੱਗਿਆ। ਮਾਸੀ ਜੀ ਨੂੰ ਮੇਰੇ ਨਾਲ ਹਮਦਰਦੀ ਸੀ ਕਿਉਂਕਿ ਮੈਂ ਉਹਨਾਂ ਦਾ ਅਸਲੀ ਪੁੱਤਰ ਸੀ। ਭਾਵੇਂ ਉਹਨਾਂ ਨੇ ਆਪਣੀ ਭੈਣ ਤੇ ਤਰਸ ਖਾ ਕੇ ਮੈਨੂੰ ਉਹਨਾਂ ਨੂੰ ਸੌਂਪ ਦਿੱਤਾ ਸੀ, ਪਰ ਜੋ ਮਾਸੀ ਜੀ ਨੂੰ ਮੇਰੇ ਨਾਲ ਹਮਦਰਦੀ ਸੀ ਉਹ ਮਾਂ ਨੂੰ ਨਹੀਂ ਸੀ। ਕੁਝ ਕੁ ਦਿਨਾਂ ਬਾਅਦ ਮੈਂ ਵਾਪਸ ਘਰ ਆ ਗਿਆ। ਮੈਂ ਵਾਪਸ ਪਹਿਲਾਂ ਮਾਸੀ ਜੀ ਦੇ ਘਰ ਹੀ ਗਿਆ। ਮੈਂ ਰਿਤੂ ਨੂੰ ਨਾਲ ਲੈ ਕੇ ਆਉਣਾ ਸੀ। ਜਦੋਂ ਮੈਂ ਘਰ ਵਿੱਚੋਂ ਰਿਤੂ ਨੂੰ ਲੈ ਕੇ ਆਇਆ, ਮੰਮੀ ਜੀ ਮੈਨੂੰ ਘਰ ਦੇ ਅੰਦਰ ਨਾ ਵੜਨ ਦੇਣ। ਮੈਂ ਮੰਮੀ ਜੀ ਨੂੰ ਆਖਿਆ ਕਿ ਮੰਮੀ ਜੀ, ਸਾਨੂੰ ਆਪਣਾ ਸਮਾਨ ਲੈਣ ਦਿਓ, ਤੁਸੀਂ ਵੀ ਖੁਸ਼ ਰਹੋ, ਅਸੀਂ ਵੀ ਖੁਸ਼ ਰਹਾਂਗੇ। ਜਦੋਂ ਮੈਂ ਇਹ ਗੱਲ ਆਖੀ ਤਾਂ ਮੰਮੀ ਜੀ ਨੇ ਬੂਹਾ ਖੋਲ੍ਹ ਦਿੱਤਾ। ਮੈਂ ਤੇ ਰਿਤੂ ਨੇ ਸਮਾਨ ਪੈਕ ਕਰ ਲਿਆ। ਅਸੀਂ ਘਰੋਂ ਤੁਰਨ ਲੱਗੇ ਤਾਂ ਮੰਮੀ ਜੀ ਸਾਨੂੰ ਰੋਕਣ ਲੱਗੇ। ਬਸ ਮੈਂ ਮੰਮੀ ਜੀ ਨੂੰ ਇਹ ਆਖਿਆ, ਹੁਣ ਬਹੁਤ ਕੁਝ ਹੋ ਗਿਆ, ਮੈਨੂੰ ਰੋਜ਼-ਰੋਜ਼ ਇਹ ਗੱਲਾਂ ਪਸੰਦ ਨਹੀਂ ਆ। ਮੈਂ ਕਿੰਨੀ ਵਾਰੀ ਹਰ ਵਿਆਹ ਕਰ ਆਉਣਾ, ਮੈਨੂੰ ਖੁਸ਼ੀ-ਖੁਸ਼ੀ ਜ਼ਿੰਦਗੀ ਜੀ ਲੈਣ ਦੇ। ਮੰਮੀ ਜੀ, ਤੁਸੀਂ ਹੱਦ ਹੀ ਕਰ ਦਿੱਤੀ ਆ। ਇਹ ਵੀ ਕਿਸੇ ਦੀ ਧੀ ਆ, ਇਹਨਾਂ ਤੁਸੀਂ ਰਿਤੂ ਨੂੰ ਕਿਉਂ ਪਰੇਸ਼ਾਨ ਕਰਦੇ ਹੋ? ਮੈਨੂੰ ਇਹ ਦੱਸੋ ਕਿ ਰਿਤੂ ਵਿੱਚ ਕੀ ਕਮੀ ਆ, ਇਹ ਤੁਹਾਨੂੰ ਕੀ ਪਰੇਸ਼ਾਨ ਕਰਦੀ ਆ? ਮੈਨੂੰ ਸਾਰੀਆਂ ਗੱਲਾਂ ਦਾ ਜਵਾਬ ਚਾਹੀਦਾ ਹੈ। ਨਹੀਂ ਮੰਮੀ ਜੀ, ਸਾਨੂੰ ਜਾਣ ਦਿਓ। ਇੱਕ ਵਾਰੀ ਮੇਰੀ ਗੱਲ ਮੰਨ ਲਾ, ਤੂੰ ਇਸ ਘਰ ਨੂੰ ਛੱਡ ਕੇ ਨਾ ਜਾ। ਮੰਮੀ ਜੀ, ਇਹ ਘਰ ਮੇਰਾ ਨਹੀਂ ਆ, ਇਹ ਘਰ ਤੁਹਾਡਾ ਆ, ਇੱਥੇ ਤੁਹਾਡੀ ਚੱਲਦੀ ਆ। ਇਸ ਘਰ ਵਿੱਚ ਮੇਰੀ ਕੋਈ ਵੀ ਕਦਰ ਨਹੀਂ। ਜਦੋਂ ਦਿਲ ਕਰਦਾ ਤੁਸੀਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਜਦੋਂ ਪਾਪਾ ਦਾ ਦਿਲ ਕਰਦਾ ਪਾਪਾ ਮੈਨੂੰ ਬੁਰਾ ਭਲਾ ਕਹਿਣ ਲੱਗ ਜਾਂਦੇ ਨੇ। ਜੇ ਤੁਸੀਂ ਮੇਰੇ ਨਾਲ ਇਹ ਵਰਤਾਓ ਕਰਨਾ ਸੀ ਤਾਂ ਤੁਸੀਂ ਮੈਨੂੰ ਮਾਸੀ ਜੀ ਤੋਂ ਕਿਉਂ ਮੰਗਿਆ ਸੀ? ਕੀ ਜ਼ਰੂਰਤ ਪਈ ਸੀ ਤੁਹਾਨੂੰ ਔਲਾਦ ਦੀ? ਅੱਜ ਮੈਨੂੰ ਪੂਰਾ ਗੁੱਸਾ ਆ ਗਿਆ ਸੀ। ਅੱਜ ਮੰਮੀ ਜੀ ਚੁੱਪ ਕਰਕੇ ਮੇਰੀਆਂ ਗੱਲਾਂ ਸੁਣ ਰਹੇ ਸੀ। ਮੈਂ ਵਾਰ-ਵਾਰ ਇੱਕੋ ਗੱਲ ਕਹਿ ਰਿਹਾ ਸੀ, ਮੰਮੀ ਜੀ ਮੈਨੂੰ ਰਿਤੂ ਦਾ ਕਸੂਰ ਦੱਸੋ ਕੀ ਆ, ਤੁਸੀਂ ਉਸ ਨੂੰ ਹਰ ਗੱਲ ਵਿੱਚ ਪਰੇਸ਼ਾਨ ਕਿਉਂ ਕਰਦੇ? ਜੇ ਤੁਹਾਡੇ ਕੋਲ ਇਹਨਾਂ ਗੱਲਾਂ ਦਾ ਜਵਾਬ ਨਹੀਂ ਆ ਤਾਂ ਤੁਸੀਂ ਮੇਰੇ ਕੋਲੋਂ ਪਰੇ ਹਟ ਜਾਓ। ਮੰਮੀ ਜੀ ਮੂੰਹੋਂ ਕੁਝ ਨਹੀਂ ਬੋਲੇ। ਉਹ ਚੁੱਪ ਚਪੀਤੇ ਆਪਣੇ ਕਮਰੇ ਵਿੱਚ ਚਲੇ ਗਏ ਤੇ ਮੈਂ ਸਮਾਨ ਚੁੱਕ ਕੇ ਬਾਹਰ ਜਾਣ ਲੱਗਾ। ਪਿਤਾ ਜੀ ਆ ਕੇ ਮੈਨੂੰ ਰੋਕਣ ਲੱਗੇ, ਪੁੱਤਰ ਮੁਕੇਸ਼, ਸਾਨੂੰ ਤੂੰ ਜਿੰਦੇ ਜੀ ਹੀ ਮਾਰ ਕੇ ਚੱਲਿਆ। ਅਸੀਂ ਤੈਨੂੰ ਬੜੇ ਲਾਡਾਂ ਚਾਵਾਂ ਨਾਲ ਪਾਲਿਆ। ਜੇ ਮੈਂ ਤੈਨੂੰ ਝਿੜਕਦਾ ਸੀ ਤਾਂ ਤੇਰੀ ਭਲਾਈ ਲਈ ਝਿੜਕਦਾ ਸੀ। ਠੀਕ ਆ ਪਾਪਾ, ਮੈਨੂੰ ਤੁਹਾਡੀ ਕਿਸੇ ਗੱਲ ਦਾ ਗੁੱਸਾ ਨਹੀਂ ਆ। ਪਾਪਾ ਬੋਲਦੇ ਰਹੇ, ਮੈਂ ਸੁਣਦਾ ਰਿਹਾ। ਮੈਂ ਪਾਪਾ ਤੋਂ ਇਹ ਪੁੱਛ ਰਿਹਾ ਸੀ ਕਿ ਰਿਤੂ ਦਾ ਕਸੂਰ ਦੱਸੋ ਪਾਪਾ ਮੈਨੂੰ, ਤੁਸੀਂ ਉਸ ਨੂੰ ਝਿੜਕੀ ਜਾਂਦੇ ਹੋ, ਉਸ ਦਾ ਇਸ ਘਰ ਦੇ ਵਿੱਚ ਕੌਣ ਆ? ਜੇ ਮੈਂ ਵੀ ਉਸੇ ਗੱਲ ਨਾ ਸੁਣਾਂ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਰਿਤੂ ਮੇਰੇ ਕਾਰਨ ਇਸ ਘਰ ਵਿੱਚ ਆਈ ਆ। ਰਿਤੂ ਮੈਨੂੰ ਪਿਆਰ ਕਰਦੀ ਆ, ਮੈਂ ਰਿਤੂ ਨੂੰ ਪਿਆਰ ਕਰਦਾ ਹਾਂ। ਰਿਤੂ ਮੇਰੀ ਜ਼ਿੰਦਗੀ ਆ। ਜੇ ਮੈਂ ਉਸ ਨੂੰ ਕੋਈ ਵੀ ਚੀਜ਼ ਲਿਆ ਦਿੰਨਾ, ਉਸ ਪਿੱਛੇ ਵੀ ਮੰਮੀ ਜੀ ਮੇਰੇ ਨਾਲ ਲੜਾਈ ਕਰਦੇ ਹੋ। ਉਸ ਦੀਆਂ ਲੋੜਾਂ ਕਿਸ ਨੇ ਪੂਰੀਆਂ ਕਰਨੀਆਂ ਹਨ? ਮੈਂ ਬਹੁਤ ਗੱਲਾਂ ਤੁਹਾਡੀਆਂ ਸੁਣਦਾ ਰਹਿੰਦਾ ਸੀ, ਪਰ ਮੈਂ ਅੱਗੇ ਕਦੇ ਵੀ ਬੋਲਿਆ ਨਹੀਂ ਸੀ। ਹੁਣ ਮੈਂ ਸਹਿਣ ਨਹੀਂ ਕਰ ਸਕਦਾ, ਇਸ ਕਰਕੇ ਮੈਂ ਮਜਬੂਰ ਹੋ ਕੇ ਅੱਜ ਆਪਣੇ ਹੱਕਾਂ ਬਾਰੇ ਗੱਲ ਕਰ ਰਿਹਾ ਹਾਂ। ਤੁਸੀਂ ਮੈਨੂੰ ਇਹ ਦੱਸੋ, ਮੈਨੂੰ ਇਸ ਘਰ ਵਿੱਚ ਕਿਹੜਾ ਹੱਕ ਦਿੱਤਾ? ਸਾਰੀ ਤਨਖਾਹ ਤੁਹਾਡੇ ਹੱਥ ਤੇ ਲਿਆ ਕੇ ਰੱਖ ਦਿੱਤਾ ਸੀ। ਤੁਸੀਂ ਕਦੇ ਵੀ ਇਹ ਨਹੀਂ ਪੁੱਛਿਆ, ਮੁਕੇਸ਼ ਤੇਰੀ ਪਤਨੀ ਤੇ ਤੈਨੂੰ ਖਰਚੇ ਦੀ ਲੋੜ ਆ, ਤੁਸੀਂ ਵੀ ਕੁਝ ਪੈਸੇ ਰੱਖ ਲਿਆ ਕਰੋ। ਤੁਸੀਂ ਮੈਨੂੰ ਆਪਣੇ ਤਾਂ ਕੀ ਦੇਣੇ ਸੀ, ਤੁਸੀਂ ਵੀ ਮੇਰੇ ਕੋਲੋਂ ਵੀ ਨਹੀਂ ਛੱਡਦੇ ਸੀ।
ਪਾਪਾ, ਮੈਂ ਹੁਣ ਜ਼ਿੰਦਗੀ ਆਪਣੇ ਪੈਰਾਂ ਤੇ ਜੀਵਾਂਗਾ, ਭਾਵੇਂ ਮੈਂ ਸੜਕ ਤੇ ਬੈਠ ਕੇ ਜੀਵਾਂ, ਭਾਵੇਂ ਮੈਂ ਉਜਾੜ ਵਿੱਚ। ਇਸ ਘਰ ਵਿੱਚ ਗੁਲਾਮੀ ਦੀ ਬਦਬੂ ਨਾਲ ਮੇਰਾ ਸਾਹ ਘੁੱਟਦਾ ਜਾ ਰਿਹਾ ਹੈ। ਪਤਾ ਨਹੀਂ ਉਸ ਦਿਨ ਮੈਂ ਕਿੰਨਾ ਕੁਝ ਪਾਪਾ ਨੂੰ ਬੋਲਿਆ। ਪਾਪਾ ਬਸ ਚੁੱਪਚਾਪ ਕਰਕੇ ਮੇਰੀਆਂ ਗੱਲਾਂ ਸੁਣੀ ਜਾ ਰਹੇ ਸੀ। ਮੈਂ ਵੀ ਹੈਰਾਨ ਸੀ, ਜਿਹੜੇ ਮੈਨੂੰ ਹਰ ਸਮੇਂ ਮਾਂ ਭੈਣ ਮੇਰੀ ਇੱਕ ਕਰਕੇ ਰੱਖਦੇ ਸੀ, ਅੱਜ ਉਹ ਕਿਉਂ ਨਹੀਂ ਬੋਲਦੇ? ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਅੱਜ ਮੈਨੂੰ ਪੂਰਾ ਗੁੱਸਾ ਚੜਿਆ ਹੋਇਆ। ਜਦੋਂ ਮੈਂ ਇੱਕ ਕਦਮ ਅੱਗੇ ਪੁੱਟਣ ਲੱਗਾ ਤਾਂ ਪਾਪਾ ਨੇ ਮੇਰੀ ਬਾਂਹ ਫੜ ਲਈ। ਮੈਨੂੰ ਆਖਣ ਲੱਗੇ, ਪੁੱਤਰ ਮੁਕੇਸ਼, ਅੱਜ ਤੋਂ ਤੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਆਵੇਗੀ। ਪਾਪਾ ਨੇ ਮੇਰੀ ਮਾਂ ਨੂੰ ਵੀ ਆਪਣੇ ਕੋਲ ਬੁਲਾਇਆ। ਉਸ ਨੂੰ ਆਖਣ ਲੱਗੇ, ਦੇਖ ਸ਼ੀਲਾ, ਰੀਤੂ ਨੂੰ ਤੂੰ ਅੱਜ ਤੋਂ ਬਾਅਦ ਬਿਲਕੁਲ ਵੀ ਪਰੇਸ਼ਾਨ ਨਹੀਂ ਕਰਨਾ। ਰੀਤੂ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਸਾਰਾ ਸਮਾਨ ਪੈਕ ਕਰਿਆ ਹੋਇਆ ਫੇਰ ਸਾਨੂੰ ਖੋਲ ਕੇ ਕਮਰੇ ਵਿੱਚ ਰੱਖਣਾ ਪਿਆ। ਰੀਤੂ ਅੱਜ ਮੂੰਹੋਂ ਕੁਝ ਨਹੀਂ ਬੋਲੀ, ਸਭ ਕੁਝ ਸੁਣੀ ਜਾ ਰਹੀ ਸੀ। ਮੈਂ ਆਪਣਾ ਸਮਾਨ ਟਿਕਾਉਣ ਲੱਗ ਪਿਆ ਤੇ ਰੀਤੂ ਰਸੋਈ ਵਿੱਚ ਜਾ ਕੇ ਚਾਹ ਪਾਣੀ ਬਣਾਉਣ ਲੱਗ ਪਈ। ਅੱਜ ਮੰਮੀ ਰਸੋਈ ਵਿੱਚ ਨਹੀਂ ਸੀ, ਉਹ ਆਪਣੇ ਕਮਰੇ 'ਚ ਚੁੱਪਚਾਪ ਬੈਠੇ ਸੀ। ਰੀਤੂ ਨੇ ਚਾਹ ਬਣਾਈ, ਮੈਨੂੰ ਫੜਾ ਕੇ ਮੰਮੀ ਤੇ ਪਾਪਾ ਨੂੰ ਕਮਰੇ ਵਿੱਚ ਚਾਹ ਫੜਾਉਣ ਗਈ। ਉਹਨਾਂ ਨੇ ਚੁੱਪ ਚਪੀਤੇ ਰੀਤੂ ਤੋਂ ਚਾਹ ਫੜ ਕੇ ਪੀ ਲਈ। ਅੱਜ ਪਾਪਾ ਮੇਰੇ ਮੰਮੀ ਜੀ ਨੂੰ ਸਮਝਾ ਰਹੇ ਸੀ। ਰੀਤੂ ਨੇ ਸ਼ਾਮ ਦਾ ਖਾਣਾ ਤਿਆਰ ਕਰਕੇ ਸਾਨੂੰ ਸਾਰਿਆਂ ਨੂੰ ਖਵਾਇਆ। ਅਸੀਂ ਚੁੱਪਚਾਪ ਆਪਣੇ ਕਮਰੇ ਵਿੱਚ ਸੌਣ ਲਈ ਚਲੇ ਗਏ। ਅਰਸ਼ ਹੁਣ ਮੰਮੀ ਪਾਪਾ ਕੋਲ ਹੀ ਸੌਂਦਾ ਸੀ। ਹੁਣ ਮੁਕੇਸ਼ ਕਿੰਨੇ ਦਿਨਾਂ ਤੋਂ ਦਫ਼ਤਰ ਨਹੀਂ ਆ ਰਿਹਾ ਸੀ, ਉਸਨੇ ਮੈਡੀਕਲ ਛੁੱਟੀ ਲਈ ਹੋਈ ਸੀ। ਰੀਨਾ ਨੇ ਮੁਕੇਸ਼ ਨੂੰ ਕਾਲ ਕਰਕੇ ਪੁੱਛਿਆ। ਮੁਕੇਸ਼ ਨੇ ਦੱਸਿਆ, ਮੈਨੂੰ ਲੀਵਰ ਦੇ ਵਿੱਚ ਸਮੱਸਿਆ, ਮੈਨੂੰ ਡਾਕਟਰ ਨੇ ਛੁੱਟੀ ਕਰਨ ਲਈ ਆਖਿਆ। ਰੀਨਾ ਸੁਣ ਕੇ ਬੜੀ ਘਬਰਾਈ। ਰੀਨਾ ਨੇ ਸਲਾਹ ਦਿੱਤੀ, ਚਲੋ ਕੋਈ ਗੱਲ ਨਹੀਂ, ਆਪਣਾ ਧਿਆਨ ਰੱਖੋ, ਪਲੀਜ਼ ਤੁਸੀਂ ਆਪਣੀ ਸ਼ਰਾਬ ਦੀ ਘੱਟ ਵਰਤੋਂ ਕਰੋ। ਰੀਨਾ, ਮੈਂ ਸ਼ਰਾਬ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘਟਾ ਦਿੱਤੀ ਆ, ਮੈਂ ਠੀਕ ਹੋ ਕੇ ਦਫ਼ਤਰ ਜ਼ਰੂਰ ਆਵਾਂਗਾ। ਮੁਕੇਸ਼, ਜੇ ਤੂੰ ਗੁੱਸਾ ਨਾ ਕਰੇ ਕਿ ਮੈਂ ਤੈਨੂੰ ਘਰ ਮਿਲਣ ਲਈ ਆ ਸਕਦੀ ਹਾਂ? ਹਾਂ, ਤੂੰ ਘਰ ਮਿਲਣ ਲਈ ਆ ਸਕਦੀ ਹਾਂ। ਮੈਂ ਆਪਣੀ ਪਤਨੀ ਨੂੰ ਦੱਸ ਚੁੱਕਿਆ ਹਾਂ ਕਿ ਮੇਰੀ ਭੈਣ ਧਰਮ ਦੀ ਭੈਣ ਹੈ। ਰੀਨਾ ਨੇ ਵੀ ਸੋਚਿਆ, ਮੈਂ ਮੁਕੇਸ਼ ਨੂੰ ਇਸ ਹਫ਼ਤੇ ਜ਼ਰੂਰ ਘਰ ਮਿਲ ਕੇ ਆਵਾਂਗੀ। ਐਤਵਾਰ ਵਾਲੇ ਦਿਨ ਰੀਨਾ ਨੇ ਹੋਟਲ ਤੇ ਨਾਸ਼ਤਾ ਕਰਨ ਤੋਂ ਬਾਅਦ ਸਿੱਧੀ ਮੁਕੇਸ਼ ਦੇ ਘਰ ਲਈ ਤੁਰ ਪਈ। ਜਦੋਂ ਰੀਨਾ ਮੁਕੇਸ਼ ਦੇ ਘਰ ਪੁੱਜੀ, ਉਸ ਦੀ ਪਤਨੀ ਘਰ ਵਿੱਚ ਸਫਾਈਆਂ ਕਰ ਰਹੀ ਸੀ। ਉਹ ਬਹੁਤ ਵਧੀਆ ਪਿਆਰ ਭਰੇ ਤਰੀਕੇ ਨਾਲ ਰੀਨਾ ਨੂੰ ਮਿਲੀ। ਮੁਕੇਸ਼ ਨੇ ਵੀ ਆਪਣੀ ਪਤਨੀ ਨਾਲ ਜਾਣ ਪਹਿਚਾਣ ਕਰਵਾਈ। ਰੀਨਾ ਕੁਝ ਦੇਰ ਮੁਕੇਸ਼ ਕੋਲ ਬੈਠੀ ਰਹੀ, ਫਿਰ ਉਸ ਦੀ ਪਤਨੀ ਸੋਨੀਆ ਕੋਲ ਰਸੋਈ ਦੇ ਕੰਮ ਵਿੱਚ ਹੱਥ ਵਟਾਉਣ ਲੱਗ ਪਈ। ਕੰਮ ਕਰਦੇ ਕਰਦੇ ਉਹ ਮੁਕੇਸ਼ ਦੀ ਪਤਨੀ ਨੂੰ ਪੁੱਛਣ ਲੱਗ ਪਈ, ਭਾਬੀ ਜੀ, ਮੁਕੇਸ਼ ਇੰਨੀ ਜ਼ਿਆਦਾ ਸ਼ਰਾਬ ਕਿਉਂ ਪੀਂਦਾ ਆ? ਰੀਨਾ, ਇਹ ਬਹੁਤ ਲੰਬੀ ਕਹਾਣੀ ਆ। ਮੁਕੇਸ਼ ਆਪਣੀ ਜ਼ਿੰਦਗੀ ਤੋਂ ਬਹੁਤ ਤੰਗ ਆ ਗਿਆ, ਜਿਸ ਕਾਰਨ ਉਹ ਇੰਨੀ ਸ਼ਰਾਬ ਪੀਣ ਲੱਗ ਪਿਆ। ਮੈਂ ਵੀ ਸਮਝਾ ਸਮਝਾ ਕੇ ਥੱਕ ਗਈ, ਮੇਰੀ ਇਹ ਇੱਕ ਨਹੀਂ ਸੁਣਦਾ। ਹੁਣ ਸਗੋਂ ਲੀਵਰ ਵੀ ਖਰਾਬ ਰਿਹਾ ਆ। ਰੀਨਾ ਦੀਦੀ, ਤੁਸੀਂ ਮੁਕੇਸ਼ ਨੂੰ ਸਮਝਾ ਸਕਦੇ ਹੋ, ਤੁਹਾਡੇ ਕੋਲੇ ਦਫ਼ਤਰ ਵਿੱਚ ਕੰਮ ਕਰਦੇ ਨੇ। ਹਾਂ ਭਾਬੀ ਜੀ, ਮੈਂ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ। ਮੁਕੇਸ਼ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਹੀ ਦੁਖੀ ਹੋ ਰਿਹਾ।
ਰੀਨਾ, ਦੇਖ, ਮੇਰੇ ਵੱਲੋਂ ਮੁਕੇਸ਼ ਨੂੰ ਕੋਈ ਸਮੱਸਿਆ ਨਹੀਂ ਆ। ਅਸੀਂ ਤਾਂ ਇਸ ਨੂੰ ਸ਼ਰਾਬ ਪੀਣ ਤੋਂ ਰੋਕਦੇ ਹਾਂ, ਇਸ ਦੀ ਜ਼ਿੰਦਗੀ ਨੂੰ ਬਚਾਉਣਾ ਚਾਹੁੰਦੇ ਹਾਂ, ਪਰ ਇਹ ਦਿਨ ਪ੍ਰਤੀ ਦਿਨ ਵੱਧ ਸ਼ਰਾਬ ਪੀਂਦਾ ਜਾ ਰਿਹਾ। ਬੱਚੇ ਵੀ ਹੁਣ ਬਹੁਤ ਪਰੇਸ਼ਾਨ ਹੋ ਰਹੇ ਹਨ। ਸੁੱਖ ਨਾਲ ਵੱਡੇ ਹੋ ਗਏ ਨੇ, ਉਹਨਾਂ ਦਾ ਪੜ੍ਹਾਈਆਂ ਦਾ ਖਰਚਾ ਵੀ ਬਹੁਤ ਆ। ਮੁਕੇਸ਼ ਆਪਣੀ ਸ਼ਰਾਬ ਪੀਣ ਵਿੱਚ ਮਸਤ ਰਹਿੰਦਾ ਆ। ਰੀਨਾ ਮੁਕੇਸ਼ ਦੀ ਪਤਨੀ ਨੂੰ ਪੁੱਛਦੀ ਆ, ਭਾਬੀ ਜੀ, ਤੁਹਾਡੇ ਸੱਸ ਸਹੁਰਾ ਕਿੱਥੇ ਰਹਿੰਦੇ ਹਨ? ਰੀਨਾ, ਉਹ ਸਾਡੇ ਤੋਂ ਅੱਡ ਰਹਿੰਦੇ ਹਨ। ਪਤਾ ਨਹੀਂ ਉਹਨਾਂ ਨੂੰ ਸਾਡੇ ਨਾਲ ਰਹਿਣ ਵਿੱਚ ਕੀ ਸਮੱਸਿਆ ਆ। ਰੀਨਾ ਉਸਦੀ ਪਤਨੀ ਨੂੰ ਪੁੱਛਣ ਲੱਗੀ, ਤੁਹਾਡੇ ਕਿੰਨੇ ਬੱਚੇ ਹਨ? ਮੇਰੇ ਬੱਚੇ ਤਿੰਨ ਹਨ। ਇੱਕ ਬੱਚਾ ਆਪਣੇ ਦਾਦਾ ਦਾਦੀ ਕੋਲ ਹੀ ਰਹਿੰਦਾ। ਉਹ ਆਪਣੀ ਦਾਦਾ ਦਾਦੀ ਕੋਲ ਕਿਉਂ ਰਹਿੰਦਾ, ਤੁਹਾਡੇ ਕੋਲ ਕਿਉਂ ਨਹੀਂ ਰਹਿੰਦਾ? ਰੀਨਾ, ਦੀਦੀ, ਇਹ ਲੰਮੀ ਕਹਾਣੀ ਆ। ਮੁਕੇਸ਼ ਦਾ ਪੁੱਤਰ ਆ। ਜੇ ਕਿਸੇ ਦਿਨ ਮੇਰੇ ਕੋਲ ਫੇਰ ਆਵੋਗੇ, ਬੈਠ ਕੇ ਗੱਲਾਂ ਕਰਾਂਗੇ। ਰੀਨਾ, ਤੂੰ ਜਦੋਂ ਮਰਜ਼ੀ ਮੇਰੇ ਕੋਲ ਆ ਸਕਦੀ ਆ। ਸੱਚ ਦੱਸਾਂ ਰੀਨਾ, ਤੁਸੀਂ ਕਿੱਥੇ ਰਹਿੰਦੇ ਹੋ? ਤੁਹਾਡੇ ਪਤੀ ਦੇ ਕੀ ਕੰਮ ਕਰਦੇ ਹਨ? ਮੁਕੇਸ਼ ਦੀ ਪਤਨੀ ਰੀਨਾ ਨੂੰ ਆਖਣ ਲੱਗੀ, ਭਾਬੀ ਜੀ, ਮੈਨੂੰ ਇਸ ਕਹਾਣੀ ਬਾਰੇ ਨਾ ਪੁੱਛੋ ਤਾਂ ਚੰਗਾ। ਮੇਰੀ ਕਹਾਣੀ ਬਹੁਤ ਦਰਦ ਨਾਲ ਭਰੀ ਹੋਈ ਆ, ਨਹੀਂ ਤੁਹਾਨੂੰ ਕਿਸੇ ਦਿਨ ਵਿਹਲੇ ਟਾਈਮ ਬੈਠ ਕੇ ਸਾਰੀ ਕਹਾਣੀ ਸੁਣਾਵਾਂਗੀ। ਰੀਨਾ ਆਪਣੇ ਆਪ ਬੈਠੀ ਸੋਚ ਰਹੀ ਸੀ, ਅਜੇ ਤੱਕ ਮੁਕੇਸ਼ ਦੀ ਕਹਾਣੀ ਸੁਣ ਰਹੀ ਹਾਂ, ਅਜੇ ਤਾਂ ਮੁਕੇਸ਼ ਨੂੰ ਵੀ ਮੈਂ ਆਪਣੀ ਜ਼ਿੰਦਗੀ ਬਾਰੇ ਕੁਝ ਨਹੀਂ ਦੱਸਿਆ ਆ। ਹੁਣ ਮੈਂ ਹੌਲੀ-ਹੌਲੀ ਭਾਬੀ ਜੀ ਨੂੰ ਵੀ ਆਪਣੀ ਕਹਾਣੀ ਦੱਸ ਦੇਵਾਂਗੀ। ਰਸੋਈ ਵਿੱਚ ਗੱਲਾਂ ਕਰਦੇ ਕਰਦੇ ਸੋਨੀਆ ਨੇ ਦੁਪਹਿਰ ਦਾ ਖਾਣਾ ਤਿਆਰ ਕਰੋ। ਰੀਨਾ ਆਪਣੇ ਘਰ ਨੂੰ ਤੁਰਨ ਲੱਗੀ ਤਾਂ ਸੋਨੀਆ ਨੇ ਬਾਹੋਂ ਫੜ ਕੇ ਰੀਨਾ ਨੂੰ ਬਿਠਾ ਲਿਆ। ਦੀਦੀ, ਤੁਸੀਂ ਹੁਣ ਖਾਣਾ ਖਾ ਕੇ ਜਾਣਾ। ਮੁਕੇਸ਼ ਵੀ ਆਖਣ ਲੱਗਾ, ਰੀਨਾ, ਇਸ ਤਰ੍ਹਾਂ ਨਹੀਂ ਜਾਣਾ, ਜੇ ਤੁਹਾਨੂੰ ਜ਼ਿਆਦਾ ਹੀ ਜਾਣ ਦੀ ਕਾਹਲੀ ਆ ਤਾਂ ਖਾਣਾ ਖਾ ਕੇ ਜਾਇਓ। ਸੋਨੀਆ ਨੇ ਖਾਣਾ ਤਿਆਰ ਕਰ ਲਿਆ, ਡਾਈਨਿੰਗ ਟੇਬਲ ਤੇ ਲਗਾ ਦਿੱਤਾ। ਮੁਕੇਸ਼ ਤੇ ਸੋਨੀਆ ਉਹਨਾਂ ਦੇ ਬੱਚੇ ਡਾਈਨਿੰਗ ਟੇਬਲ ਤੇ ਬੈਠ ਗਏ। ਸਾਰਿਆਂ ਨੇ ਬੜੀ ਖੁਸ਼ੀ-ਖੁਸ਼ੀ ਖਾਣਾ ਖਾਧਾ। ਰੀਨਾ ਹੁਣ ਆਪਣੇ ਘਰ ਨੂੰ ਜਾਣ ਲਈ ਤਿਆਰ ਹੋ ਗਈ। ਮੁਕੇਸ਼ ਦੇ ਘਰ ਤੋਂ ਬੱਸ ਸਟੈਂਡ ਥੋੜੀ ਦੂਰ ਸੀ। ਮੁਕੇਸ਼ ਦਾ ਬੇਟਾ ਰੀਨਾ ਨੂੰ ਛੱਡਣ ਲਈ ਤਿਆਰ ਹੋ ਗਿਆ। ਉਸਨੇ ਆਪਣੇ ਸਕੂਟਰ ਤੇ ਬਿਠਾ ਕੇ ਰੀਨਾ ਨੂੰ ਘਰ ਛੱਡ ਗਿਆ। ਰੀਨਾ ਨੇ ਬਹੁਤ ਜ਼ੋਰ ਲਾਇਆ ਉਸ ਨੂੰ ਆਪਣੇ ਘਰ ਅੰਦਰ ਬੈਠਣ ਲਈ। ਉਸਨੇ ਆਖਿਆ, ਭੂਆ ਜੀ, ਮੈਂ ਟਿਊਸ਼ਨ ਤੇ ਜਾਣਾ ਆ, ਇਸ ਕਰਕੇ ਮੈਂ ਤੁਹਾਡੇ ਕੋਲ ਫੇਰ ਆਵਾਂਗਾ। ਮੁਕੇਸ਼ ਦਾ ਬੇਟਾ ਰੀਨਾ ਨੂੰ ਛੱਡ ਕੇ ਵਾਪਸ ਚਲਾ ਗਿਆ। ਰੀਨਾ ਉਸ ਰਾਤ ਸੋ ਨਾ ਸਕੀ, ਸਾਰੀ ਰਾਤ ਸੋਚਦੀ ਰਹੀ, ਵਿਚਾਰੀ ਸੋਨੀਆ ਦਾ ਕੀ ਕਸੂਰ ਆ, ਇਸ ਦੀ ਜ਼ਿੰਦਗੀ ਨਾਲ ਤਾਂ ਹੁਣ ਇਹ ਵੀ ਮਰ ਰਹੀ ਆ, ਇਹ ਇੰਨੀ ਵੀ ਮਾੜੀ ਨਹੀਂ ਆ। ਮੁਕੇਸ਼ ਦੀ ਸ਼ਰਾਬ ਨੇ ਇਹਨਾਂ ਦੇ ਵਿੱਚ ਦੂਰੀਆਂ ਬਣਾ ਦਿੱਤੀਆਂ ਹਨ। ਇਹ ਗੱਲਾਂ ਸੋਚਦੀ ਸੋਚਦੀ ਰੀਨਾ ਸੋ ਜਾਂਦੀ ਆ। ਮੁਕੇਸ਼ ਨੂੰ ਹੁਣ ਲਗਭਗ ਪੰਦਰਾਂ ਦਿਨ ਹੋ ਚੁੱਕੇ ਸੀ, ਉਹ ਦਫ਼ਤਰ ਨਹੀਂ ਆ ਰਿਹਾ ਸੀ। ਰੀਨਾ ਸੋਚਣ ਲੱਗੀ ਕਿ ਮੈਂ ਇਸ ਤੋਂ ਘਰ ਜਾ ਕੇ ਬੈਠ ਕੇ ਹੀ ਉਸ ਤੋਂ ਅਗਲੀ ਕਹਾਣੀ ਸੁਣਾਂਗੀ। ਇੱਕ ਦਿਨ ਉਸਨੇ ਮੁਕੇਸ਼ ਨੂੰ ਕਾਲ ਕੀਤੀ, ਮੁਕੇਸ਼, ਮੈਂ ਤੇਰੇ ਨਾਲ ਅਜੇ ਬਹੁਤ ਸਾਰੀਆਂ ਗੱਲਾਂ ਕਰਨੀਆਂ ਸੀ। ਦਫ਼ਤਰ ਤੋਂ ਛੁੱਟੀ ਲੈ ਕੇ ਘਰ ਬੈਠਾ ਹਾਂ ਤੇ ਆਪਾਂ ਕਹਾਣੀ ਨੂੰ ਕਦੋਂ ਪੂਰੀ ਕਰਾਂਗੇ? ਮੈਨੂੰ ਦੱਸੋ ਕਿ ਮੈਂ ਤੇਰੇ ਕੋਲ ਇਸ ਐਤਵਾਰ ਆ ਸਕਦੀ ਹਾਂ? ਮੁਕੇਸ਼ ਨੇ ਸਾਰਾ ਦਿਨ ਹੀ ਤੇਰੇ ਕੋਲ ਰਹਾਂਗੀ। ਭਾਬੀ ਜੀ ਨੂੰ ਮੈਂ ਦੱਸਿਆ ਕਿ ਮੈਂ ਉਸ ਤੋਂ ਕਹਾਣੀ ਸੁਣਨਾ ਚਾਹੁੰਦੀ ਹਾਂ। ਮੁਕੇਸ਼ ਰੀਨਾ ਨੂੰ ਆਖਦਾ ਕਿ ਰੀਨਾ, ਤੂੰ ਆ ਸਕਦੀ ਆਂ, ਤੈਨੂੰ ਕੋਈ ਵੀ ਰੋਕ ਨਹੀਂ ਸਕਦਾ।
ਰੀਨਾ ਨੇ ਹੁਣ ਐਤਵਾਰ ਦੀ ਛੁੱਟੀ ਵਾਲੇ ਦਿਨ ਮੁਕੇਸ਼ ਦੇ ਘਰ ਜਾਣ ਦਾ ਪ੍ਰੋਗਰਾਮ ਬਣਾ ਲਿਆ। ਰੀਨਾ ਦਸ ਵਜੇ ਮੁਕੇਸ਼ ਦੇ ਘਰ ਸਵੇਰੇ ਪਹੁੰਚ ਜਾਂਦੀ ਆ। ਸਵੇਰ ਦਾ ਨਾਸ਼ਤਾ ਰੀਨਾ ਪਹਿਲਾਂ ਕਰਕੇ ਆਈ ਸੀ। ਰੀਨਾ ਨੇ ਭਾਬੀ ਜੀ ਨੂੰ ਦੱਸਿਆ ਕਿ ਅੱਜ ਮੈਂ ਮੁਕੇਸ਼ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਹਨ। ਸੋਨੀਆ ਨੇ ਵੀ ਇਤਰਾਜ਼ ਨਹੀਂ ਕੀਤਾ। ਉਸਨੇ ਆਖਿਆ, ਭੈਣ ਭਰਾ ਜੋ ਮਰਜ਼ੀ ਕਰ ਲਿਆ ਕਰੋ, ਤੁਹਾਨੂੰ ਖੁੱਲੀ ਛੁੱਟੀ ਆ। ਸੋਨੀਆ ਆਪਣਾ ਘਰ ਦਾ ਕੰਮ ਕਰਦੀ ਰਹੀ। ਰੀਨਾ ਮੁਕੇਸ਼ ਕੋਲ ਆ ਕੇ ਬੈਠ ਗਈ। ਪਹਿਲਾਂ ਤਾਂ ਸੋਨੀਆ ਨੇ ਰੀਨਾ ਤੇ ਮੁਕੇਸ਼ ਵਾਸਤੇ ਚਾਹ ਲੈ ਕੇ ਆਈ। ਰੀਨਾ ਨੂੰ ਮੁਕੇਸ਼ ਤੋਂ ਕਹਾਣੀ ਸੁਣਨ ਦੀ ਬਹੁਤ ਉਤਸੁਕਤਾ ਸੀ। ਉਹ ਹੁਣ ਪੁੱਛਣ ਲੱਗੀ ਕਿ ਸਵੇਰੇ ਉਸ ਦਿਨ ਤੋਂ ਬਾਅਦ ਤੇਰੇ ਨਾਲ ਕੀ ਵਾਪਰਿਆ? ਕੀ ਫੇਰ ਤੁਹਾਡੇ ਮੰਮੀ ਪਾਪਾ ਨੇ ਤੁਹਾਨੂੰ ਤੰਗ ਪਰੇਸ਼ਾਨ ਤਾਂ ਨਹੀਂ ਕੀਤਾ ਸੀ? ਨਹੀਂ ਰੀਨਾ, ਮੰਮੀ ਦੇ ਸੁਭਾਅ ਦੇ ਵਿੱਚ ਤਬਦੀਲੀ ਆ ਗਈ। ਅਰਸ਼ ਸਕੂਲ ਜਾਣ ਲੱਗ ਪਿਆ ਸੀ। ਰਿਤੂ ਸਾਰਾ ਦਿਨ ਕੰਮਕਾਰ ਦੇ ਵਿੱਚ ਲੱਗੀ ਰਹਿੰਦੀ। ਹੁਣ ਮੰਮੀ ਜੀ ਉਸ ਨੂੰ ਬਿਲਕੁਲ ਪਰੇਸ਼ਾਨ ਨਹੀਂ ਸੀ ਕਰਦੇ। ਇੱਕ ਦਿਨ ਰਿਤੂ ਅਰਸ਼ ਦੇ ਸਕੂਲ ਦੇ ਵਿੱਚ ਅਰਸ਼ ਨੂੰ ਛੱਡਣ ਲਈ ਚਲੇ ਗਏ। ਉੱਥੇ ਉਸ ਦੇ ਪ੍ਰਿੰਸੀਪਲ ਮੈਡਮ ਨੇ ਉਸ ਨੂੰ ਬਿਠਾ ਲਿਆ। ਰਿਤੂ ਨੂੰ ਸਕੂਲ ਦੇ ਪ੍ਰਿੰਸੀਪਲ ਸਕੂਲ ਵਿੱਚ ਪੜ੍ਹਾਉਣ ਲਈ ਆਖਿਆ। ਰਿਤੂ ਪ੍ਰਿੰਸੀਪਲ ਨੂੰ ਆਖਣ ਲੱਗੀ, ਮੈਂ ਘਰ ਮੰਮੀ ਜੀ ਨਾਲ ਸਲਾਹ ਕਰਕੇ ਤੁਹਾਨੂੰ ਦੱਸਾਂਗੀ। ਜਦੋਂ ਰਿਤੂ ਨੇ ਘਰ ਆ ਕੇ ਆਪਣੀ ਸੱਸ ਮੰਮੀ ਨੂੰ ਪੁੱਛਿਆ, ਉਹ ਆਖਣ ਲੱਗੀ, ਜਿਵੇਂ ਤੇਰੀ ਮਰਜ਼ੀ ਆ, ਤੂੰ ਉਹ ਕਰ ਲੈ। ਮੁਕੇਸ਼ ਤਾਂ ਪਹਿਲਾਂ ਹੀ ਮਨਾ ਹੀ ਕਰ ਰਿਹਾ ਸੀ ਕਿ ਰਿਤੂ ਤੇਰੇ ਕੋਲ ਪਹਿਲਾਂ ਕੰਮ ਲੋਟ ਨਹੀਂ ਆਉਂਦਾ, ਜੇ ਤੂੰ ਸਕੂਲ ਪੜ੍ਹਾਉਣ ਲੱਗ ਪਈ ਫਿਰ ਤੈਨੂੰ ਬਹੁਤ ਸਮੱਸਿਆਵਾਂ ਆਉਣਗੀਆਂ। ਰਿਤੂ ਨੇ ਗੱਲ ਸੋਚ ਕੇ ਸਕੂਲ ਦੇ ਵਿੱਚ ਪੜ੍ਹਾਉਣ ਤੋਂ ਮਨਾ ਕਰ ਦਿੱਤਾ। ਦੂਜਾ ਇਹ ਕਿ ਰਿਤੂ ਦੀ ਹੁਣ ਸਿਹਤ ਠੀਕ ਨਹੀਂ ਰਹਿੰਦੀ ਸੀ। ਡਾਕਟਰ ਨੇ ਉਸ ਦੀ ਸਮੱਸਿਆ ਬਾਰੇ ਸਮਝ ਨਹੀਂ ਸੀ ਲੱਗ ਰਹੀ। ਰਿਤੂ ਤੋਂ ਘਰ ਦਾ ਕੰਮ ਵੀ ਸਹੀ ਨਹੀਂ ਹੋ ਰਿਹਾ ਸੀ। ਮੰਮੀ ਜੀ ਨੇ ਇਹ ਸੋਚਣਾ ਕਿ ਰਿਤੂ ਸ਼ਾਇਦ ਕੋਈ ਬਹਾਨਾ ਬਣਾ ਰਹੀ ਆ। ਫਿਰ ਉਹ ਮੰਮੀ ਜੀ ਮੂੰਹ ਸਜਾ ਕੇ ਫਿਰਦੇ ਰਹਿੰਦੇ ਸੀ। ਰਿਤੂ ਆਪਣੀ ਬਿਮਾਰੀ ਕਾਰਨ ਪਰੇਸ਼ਾਨ। ਬਹੁਤ ਸਾਰੇ ਡਾਕਟਰਾਂ ਨੂੰ ਦਿਖਾਉਣ ਤੋਂ ਬਾਅਦ ਇੱਕ ਡਾਕਟਰ ਨੂੰ ਉਸ ਦੀ ਬਿਮਾਰੀ ਦਾ ਪਤਾ ਲੱਗਿਆ। ਜਦੋਂ ਬੱਚਾ ਗਿਰਾਇਆ ਗਿਆ, ਉਸ ਸਮੇਂ ਉਸ ਦੇ ਬੱਚੇਦਾਨੀ ਦੇ ਵਿੱਚ ਨੁਕਸ ਪੈ ਗਿਆ ਸੀ। ਰਿਤੂ ਦੀ ਬਿਮਾਰੀ ਇੰਨੀ ਵੱਧਦੀ ਜਾ ਰਹੀ ਸੀ ਕਿ ਰਿਤੂ ਸਾਰਾ ਦਿਨ ਮੰਜੇ ਤੇ ਹੀ ਪਈ ਰਹਿੰਦੀ। ਰਿਤੂ ਦੀਆਂ ਦਵਾਈਆਂ ਲਗਾਤਾਰ ਚੱਲ ਰਹੀਆਂ ਸੀ। ਜ਼ਿਆਦਾ ਦਵਾਈਆਂ ਖਾਣ ਨਾਲ ਵੀ ਰਿਤੂ ਨੂੰ ਆਰਾਮ ਨਹੀਂ ਆ ਰਿਹਾ ਸੀ। ਇੱਕ ਦਿਨ ਮੁਕੇਸ਼ ਨੇ ਰਿਤੂ ਨੂੰ ਪੁੱਛਿਆ ਕਿ ਜੇ ਤੂੰ ਆਪਣੇ ਮਾਪਿਆਂ ਨੂੰ ਮਿਲਣਾ ਆ, ਉਹਨਾਂ ਨੂੰ ਬੁਲਾ ਲੈਣਾ ਆ। ਰਿਤੂ ਨੇ ਸਿਰ ਹਿਲਾ ਕੇ ਹਾਂ ਕਰ ਦਿੱਤੀ। ਮੈਂ ਉਸੇ ਸਮੇਂ ਉਸਦੀ ਮੰਮੀ ਨੂੰ ਕਾਲ ਕੀਤੀ। ਰਿਤੂ ਦੀ ਮੰਮੀ ਨੂੰ ਮੈਂ ਦੱਸਿਆ ਕਿ ਰਿਤੂ ਤੁਹਾਨੂੰ ਸਾਰਿਆਂ ਨੂੰ ਮਿਲਣਾ ਚਾਹੁੰਦੀ ਆ। ਜੇ ਤੁਸੀਂ ਰਿਤੂ ਨੂੰ ਮਿਲਣਾ ਚਾਹੁੰਦੇ ਹੋ ਤਾਂ ਬਿਨਾਂ ਡਰ ਭੈ ਤੋਂ ਤੁਸੀਂ ਸਾਡੇ ਘਰ ਆ ਕੇ ਰਿਤੂ ਨੂੰ ਮਿਲ ਸਕਦੇ ਹੋ। ਮੇਰੀ ਗੱਲ ਕਹਿਣ ਤੋਂ ਬਾਅਦ ਉਸਦੀ ਮੰਮੀ ਨੇ ਉਸਦੇ ਪਾਪਾ ਨਾਲ ਗੱਲ ਕੀਤੀ। ਰਿਤੂ ਦੇ ਪਾਪਾ ਨੇ ਇਹ ਆਖ ਦਿੱਤਾ, ਤੁਸੀਂ ਸਾਰੇ ਜਣੇ ਉਸ ਨੂੰ ਮਿਲਣ ਜਾ ਸਕਦੇ ਹੋ, ਪਰ ਮੈਂ ਨਹੀਂ ਜਾਵਾਂਗਾ। ਰਿਤੂ ਦੀ ਮੰਮੀ ਆਪਣੇ ਬੇਟੇ ਨੂੰ ਨਾਲ ਲੈ ਕੇ ਰਿਤੂ ਨੂੰ ਮਿਲਣ ਲਈ ਆ ਜਾਂਦੀ ਆ। ਰਿਤੂ ਆਪਣੀ ਮੰਮੀ ਤੇ ਭਰਾ ਨੂੰ ਮਿਲ ਕੇ ਬਹੁਤ ਖੁਸ਼ ਹੁੰਦੀ ਆ ਤੇ ਘੁੱਟ ਕੇ ਜੱਫੀ ਪਾ ਕੇ ਬਸ ਰੋਣ ਲੱਗ ਪੈਂਦੀ ਆ।
ਉਸ ਦੀ ਮੰਮੀ ਉਸ ਨੂੰ ਹੱਲਾ ਸ਼ੇਰੀ ਦਿੰਦੇ ਹੋਏ ਚੁੱਪ ਕਰਾਉਂਦੀ ਆ। ਰੀਤੂ ਦੀ ਮੰਮੀ ਤੇ ਭਰਾ ਇੱਕ ਦਿਨ ਰਹੇ ਤੇ ਅਗਲੇ ਦਿਨ ਜਾਣ ਦੀ ਤਿਆਰੀ ਕਰ ਲਈ। ਰੀਤੂ ਆਪਣੀ ਮੰਮੀ ਨੂੰ ਆਖਣ ਲੱਗੀ, ਮੰਮੀ ਜੀ, ਤੁਸੀਂ ਮੇਰੇ ਕੋਲ ਕੁਝ ਦਿਨ ਰਹਿ ਜਾਵੋ। ਦੇਖ ਰੀਤੂ, ਮੈਂ ਤੇਰੇ ਪਾਪਾ ਨਾਲ ਸਲਾਹ ਕਰ ਲੈਂਦੀ ਹਾਂ, ਜੇ ਉਹ ਮੰਨ ਗਏ ਫਿਰ ਮੈਂ ਤੇਰੇ ਕੋਲ ਰਹਿ ਲਵਾਂਗੀ। ਰੀਤੂ ਦੀ ਮੰਮੀ ਨੇ ਆਪਣੇ ਪਤੀ ਨੂੰ ਕਾਲ ਕਰਕੇ ਪੁੱਛਿਆ ਕਿ ਮੈਂ ਰੀਤੂ ਕੋਲ ਕੁਝ ਦਿਨ ਰਹਿ ਲਵਾਂ? ਉਸਦੇ ਪਤੀ ਨੇ ਵੀ ਹਾਂ ਕਰ ਦਿੱਤੀ। ਰੀਤੂ ਦੀ ਮੰਮੀ ਇੱਕ ਹਫ਼ਤਾ ਰੀਤੂ ਕੋਲ ਰਹੀ। ਰੀਤੂ ਦੀ ਹਾਲਤ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਸੀ। ਉਸ ਦੀ ਮੰਮੀ ਵੇਖ ਲੈ ਕੇ ਵਾਪਸ ਆਪਣੇ ਘਰ ਨੂੰ ਚਲੇ ਗਏ। ਰੀਤੂ ਆਪਣੀ ਮੰਮੀ ਨੂੰ ਮਿਲ ਕੇ ਰੋਣ ਲੱਗ ਪਈ, ਮੰਮੀ ਜੀ, ਮੇਰਾ ਆਖਰੀ ਸਮਾਂ ਨੇੜੇ ਆ, ਸ਼ਾਇਦ ਮੇਰੀ ਇਹ ਆਖਰੀ ਮਿਲਣੀ ਆ। ਮੰਮੀ ਜੀ ਆਖਣ ਲੱਗੇ ਕਿ ਇਹ ਮਿਲਣੀ ਆਖਰੀ ਨਹੀਂ ਆ, ਤਾਂ ਮੈਂ ਤੈਨੂੰ ਥੋੜੇ ਦਿਨਾਂ ਤੱਕ ਫਿਰ ਮਿਲਣ ਆਵਾਂਗੀ। ਮੰਮੀ ਜੀ, ਉਦੋਂ ਤੱਕ ਮੈਂ ਰਹਿਣਾ ਨਹੀਂ। ਰੀਤੂ ਨੇ ਆਪਣੀ ਮਾਂ ਦਾ ਹੱਥ ਫੜਿਆ ਹੋਇਆ ਸੀ। ਮਾਂ ਚੁੱਪ ਕਰ ਰਹੀ ਸੀ, ਪਰ ਰੀਤੂ ਦੀਆਂ ਅੱਖਾਂ ਵਿੱਚੋਂ ਪਲ-ਪਲ ਹੰਝੂ ਡਿੱਗ ਰਹੇ ਸੀ। ਰੀਤੂ ਦੀ ਮਾਂ ਸੋਚ ਰਹੀ ਸੀ ਕਿ ਮੈਂ ਇਸ ਨੂੰ ਅਜਿਹੀ ਹਾਲਤ ਵਿੱਚ ਛੱਡ ਕੇ ਨਹੀਂ ਜਾਵਾਂਗੀ, ਪਰ ਉਸ ਦਾ ਪਿੱਛੇ ਘਰ ਵਿੱਚ ਮੁਸ਼ਕਿਲ ਸੀ। ਰੀਤੂ ਦੀ ਮੰਮੀ ਨੇ ਆਪਣੇ ਪਤੀ ਨੂੰ ਫੋਨ ਮਿਲਾਇਆ ਤੇ ਰੀਤੂ ਦੀ ਹਾਲਤ ਦੱਸੀ। ਪਿਤਾ ਦਾ ਵੀ ਦਿਲ ਪਸੀਜ ਗਿਆ। ਰੀਤੂ ਦਾ ਪਿਤਾ ਵੀ ਕਹਿਣ ਲੱਗਾ, ਤੂੰ ਅਜੇ ਇੱਥੇ ਹੀ ਰੁਕ, ਅਗਲੇ ਹਫ਼ਤੇ ਮੈਂ ਆਵਾਂਗਾ, ਆਪਾਂ ਫਿਰ ਦੋਵੇਂ ਇਕੱਠੇ ਆ ਜਾਵਾਂਗੇ। ਅਗਲੇ ਹਫ਼ਤੇ ਰੀਤੂ ਦਾ ਪਿਤਾ ਵੀ ਇੱਥੋਂ ਮਿਲਣ ਲਈ ਆ ਗਿਆ। ਰੀਤੂ ਆਪਣੇ ਪਿਤਾ ਨੂੰ ਜੱਫੀ ਪਾ ਕੇ ਰੋਣ ਲੱਗੀ, ਆਪਣੀ ਗਲਤੀ ਦਾ ਅਹਿਸਾਸ ਕਰਾਉਣ ਲੱਗੀ। ਪਿਤਾ ਜੀ ਨੇ ਆਖਿਆ, ਬੇਟਾ, ਤੇਰੀ ਕੋਈ ਗਲਤੀ ਨਹੀਂ, ਤੂੰ ਆਪਣੀ ਥਾਂ ਠੀਕ ਕੀਤਾ, ਗਲਤੀ ਸਾਡੀ ਸੀ, ਅਸੀਂ ਤੇਰੀ ਗੱਲ ਨੂੰ ਨਹੀਂ ਮੰਨਦੇ। ਤੂੰ ਰੋ ਕਿਉਂ ਰਹੀ ਸੀ? ਨਾਲੇ ਬਾਰ-ਬਾਰ ਆਪਣੇ ਪਿਤਾ ਤੋਂ ਮਾਫੀ ਮੰਗ ਰਹੀ ਸੀ। ਪਿਤਾ ਨੇ ਉਸ ਨੂੰ ਪਿਆਰ ਨਾਲ ਗੋਦੀ ਵਿੱਚ ਲਿਆ। ਰੀਤੂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਬੁਖਾਰ ਬਹੁਤ ਸੀ। ਇੱਕ ਮਿੰਟ ਵੀ ਰੀਤੂ ਦਾ ਬੁਖਾਰ ਨਹੀਂ ਉਤਰ ਰਿਹਾ ਸੀ। ਰੀਤੂ ਦੇ ਪਿਤਾ ਜੀ ਆਖਣ ਲੱਗੇ ਕਿ ਰੀਤੂ ਨੂੰ ਹਸਪਤਾਲ ਲੈ ਚੱਲਦੇ ਹਾਂ। ਮੁਕੇਸ਼ ਨੇ ਰੀਤੂ ਦੇ ਪਿਤਾ ਨੂੰ ਇੱਕ ਪਾਸੇ ਕਰਕੇ ਆਖਿਆ, ਪਿਤਾ ਜੀ, ਹਸਪਤਾਲ ਵਾਲਿਆਂ ਨੇ ਜਵਾਬ ਦੇ ਦਿੱਤਾ ਆ, ਉਸ ਦੀ ਤਾਂ ਬਸ ਹੁਣ ਸੇਵਾ ਹੀ ਆ। ਅਜੇ ਉਹ ਸਹੁਰਾ ਜਵਾਈ ਗੱਲਾਂ ਕਰ ਰਹੇ ਸੀ ਕਿ ਰੀਤੂ ਨੂੰ ਔਖੇ ਔਖੇ ਸਾਹ ਆਉਣ ਲੱਗੇ, ਖੂਨ ਦੀ ਉਲਟੀ ਆਈ ਤੇ ਉਸ ਤੋਂ ਬਾਅਦ ਵਿੱਚ ਸਦਾ ਦੀ ਨੀਂਦ ਸੋ ਗਈ। ਮੁਹੱਲੇ ਦੇ ਸਾਰੇ ਲੋਕ ਇਕੱਠੇ ਹੋ ਗਏ, ਆਪੋ ਆਪਣੀਆਂ ਗੱਲਾਂ ਕਰ ਰਹੇ ਸੀ। ਸਭ ਇਹ ਸੋਚ ਰਹੇ ਸੀ ਸ਼ਾਇਦ ਰੀਤੂ ਨੂੰ ਵੀ ਉਸਦੀ ਸੱਸ ਨੇ ਕੁਝ ਖੁਆ ਕੇ ਮਾਰ ਦਿੱਤਾ। ਸਭ ਇਹ ਆਖ ਰਹੇ ਸੀ, ਇਸ ਮੁੰਡੇ ਦੀ ਕਿੰਨੀ ਕਿਸਮਤ ਮਾੜੀ ਆ, ਉਸਦੇ ਵਿਆਹ ਹੋਏ ਨੂੰ ਅਜੇ ਮਸਾਂ ਦੋ ਸਾਲ ਹੀ ਹੋਏ ਸੀ, ਉਸਦੀ ਕੋਈ ਵੀ ਪਤਨੀ ਲੰਮੇ ਸਮੇਂ ਤੱਕ ਇਸ ਦਾ ਸਾਥ ਨਹੀਂ ਦੇ ਪਾ ਸਕੀ ਸੀ। ਰੀਤੂ ਬਿਮਾਰੀ ਕਾਰਨ ਪਿੰਜਰ ਬਣ ਗਈ ਸੀ। ਉਸਦੇ ਸੰਸਕਾਰ ਦੇ ਕਾਰਨ ਸਾਰੇ ਜਣੇ ਕਾਹਲੀ ਕਰਨ ਲੱਗੇ। ਉਸੇ ਦਿਨ ਹੀ ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ ਤੇ ਫਟਾਫਟ ਸੰਸਕਾਰ ਕਰਨ ਦੀ ਕੀਤੀ। ਰੀਤੂ ਦੇ ਸਹੁਰਿਆਂ ਨੂੰ ਇਹ ਡਰ ਸੀ ਕਿ ਕਿਤੇ ਕੋਈ ਹੁਣ ਸ਼ਿਕਾਇਤ ਨਾ ਕਰ ਦੇਵੇ, ਰੀਤੂ ਦੀ ਮੌਤ ਦਾ ਇਲਜ਼ਾਮ ਵੀ ਸਾਡੇ ਤੇ ਨਾ ਆ ਜਾਵੇ। ਰੀਤੂ ਨੂੰ ਤਾਂ ਕੈਂਸਰ ਦੀ ਬਿਮਾਰੀ ਸੀ, ਜਿਸ ਨੇ ਉਸ ਨੂੰ ਇੱਕ ਵਾਰ ਮੰਜੇ ਤੇ ਪਾ ਕੇ ਮੁੜ ਕੇ ਉੱਠਣ ਨਹੀਂ ਦਿੱਤਾ। ਰੀਤੂ ਦੀ ਮੌਤ ਤੋਂ ਬਾਅਦ ਮੇਰੀ ਜ਼ਿੰਦਗੀ ਦਾ ਵੀ ਅੰਤ ਹੋ ਗਿਆ ਜਾਪਦਾ ਸੀ। ਉਸੇ ਦਿਨ ਹੀ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਗਏ। ਮੈਂ ਵੀ ਅਗਲੇ ਦਿਨ ਮਾਸੀ ਦੇ ਕੋਲ ਚਲਾ ਗਿਆ। ਜਦੋਂ ਵੀ ਮੈਂ ਘਰ ਆਉਂਦਾ ਸੀ, ਮੇਰੀ ਮਾਂ ਨੇ ਕਲੇਸ਼ ਪਾਉਣਾ ਸ਼ੁਰੂ ਕਰ ਦੇਣਾ।
ਕਈ ਵਾਰ ਸੋਚਿਆ ਮੈਂ ਆਤਮ ਹੱਤਿਆ ਕਰ ਲਵਾਂ। ਫਿਰ ਮੈਨੂੰ ਅਰਸ਼ ਦੀ ਜ਼ਿੰਦਗੀ ਦੇ ਬਾਰੇ ਸੋਚਦਾ, ਅਰਸ਼ ਦੀ ਕਿਸਮਤ ਕਿੰਨੀ ਮਾੜੀ ਆ, ਜਿਸ ਦੇ ਬਚਪਨ ਵਿੱਚ ਹੀ ਮਾਂ ਨੂੰ ਰੱਬ ਨੇ ਦੂਰ ਕਰ ਦਿੱਤਾ। ਅਰਸ਼ ਦਾ ਭਲਾ ਕੀ ਕਸੂਰ, ਆਪਣੇ ਬੱਚੇ ਤੇ ਕਿਵੇਂ ਦੂਰ ਹੋਵਾਂ? ਅਰਸ਼ ਦਾ ਪਿਆਰ ਮੈਨੂੰ ਘਰ ਤੋਂ ਬਾਹਰ ਜਾਣ ਲਈ ਰੋਕਦਾ। ਮੈਂ ਇੱਕ ਦਿਨ ਅਰਸ਼ ਨੂੰ ਨਾਲ ਲਿਆ ਤੇ ਮਾਸੀ ਦੇ ਘਰ ਚਲਾ ਗਿਆ। ਮੇਰਾ ਦਿਲ ਨਾ ਕਰੇ ਤੇ ਮੈਂ ਵਾਪਸ ਆਪਣੀ ਮਾਂ ਦੇ ਕੋਲ ਜਾਵਾਂ। ਮੈਨੂੰ ਸੱਚਮੁੱਚ ਉਹ ਆਪਣੀ ਮਾਂ ਨਹੀਂ ਜਾਪਦੀ ਸੀ, ਉਹ ਮੈਨੂੰ ਮਤਰੇਈ ਮਾਂ ਜਾਪਦੀ ਸੀ। ਮੈਂ ਮਾਸੀ ਦੇ ਘਰ ਹੀ ਰਹਿਣ ਲੱਗ ਪਿਆ। ਸਵੇਰੇ ਜਦੋਂ ਉਸ ਨੂੰ ਸਕੂਲ ਛੱਡ ਕੇ ਆਉਣਾ ਬਹੁਤ ਦੂਰ ਪੈਂਦਾ ਸੀ, ਫਿਰ ਮੈਂ ਦਫ਼ਤਰ ਵੀ ਜਾਣਾ। ਉਧਰ ਇੱਕ ਦਿਨ ਮੇਰੇ ਮੰਮੀ ਪਾਪਾ ਮਾਸੀ ਦੇ ਘਰ ਆ ਗਏ। ਮਾਸੀ ਨੂੰ ਆਖਣ ਲੱਗੇ, ਦੇਖ ਨਿਰਮਲਾ, ਕਿਉਂ ਸਾਡਾ ਘਰ ਪੱਟਦੀ ਆਂ? ਜੇ ਤੂੰ ਇਸ ਦਾ ਹੀ ਕਰਨਾ ਸੀ ਤਾਂ ਸਾਨੂੰ ਬੱਚਾ ਕਿਉਂ ਦਿੱਤਾ ਸੀ? ਮਾਸੀ ਜੀ ਗੁੱਸੇ 'ਚ ਬੋਲੇ, ਕਿਤੇ ਵੀ ਮੈਨੂੰ ਇਸ ਨੂੰ ਕੁਝ ਨਹੀਂ ਆਖਦੀ। ਬਚਪਨ ਵਿੱਚ ਹੀ ਮੈਂ ਆਪਣੇ ਪੁੱਤ ਨੂੰ ਧੱਕਾ ਦੇ ਕੇ ਪਛਤਾ ਰਹੀ ਹਾਂ। ਮਾਸੀ ਜੀ ਮੰਮੀ ਪਾਪਾ ਨੂੰ ਗੁੱਸੇ ਵਿੱਚ ਬੋਲੇ, ਅੰਤ ਮੈਨੂੰ ਸਮਝਾਉਣ ਲੱਗੇ। ਮੈਂ ਆਪਣੇ ਮੰਮੀ ਪਾਪਾ ਕੋਲ ਵਾਪਸ ਚਲਿਆ ਗਿਆ, ਜਦ ਤੇਰਾ ਦਿਲ ਕਰਦਾ, ਪਰ ਤੂੰ ਮੇਰੇ ਕੋਲ ਆ ਜਾਇਆ ਕਰ। ਮਾਸੀ ਜੀ ਨੇ ਮੈਨੂੰ ਆਪਣੇ ਘਰ ਜਾਣ ਲਈ ਆਖਿਆ। ਮੈਂ ਸ਼ਾਮ ਨੂੰ ਅਰਸ਼ ਨੂੰ ਲੈ ਕੇ ਆਪਣੇ ਘਰ ਚਲਾ ਗਿਆ। ਘਰ ਵਿੱਚ ਆ ਕੇ ਕਿਸੇ ਨੂੰ ਵੀ ਕੁਝ ਨਹੀਂ ਕਿਹਾ, ਚੁੱਪਚਾਪ ਆਪਣੇ ਕਮਰੇ ਵਿੱਚ ਬੈਠ ਗਿਆ। ਮੰਮੀ ਜੀ ਨੇ ਮੈਨੂੰ ਇੱਕ ਵਾਰ ਆਵਾਜ਼ ਮਾਰੀ, ਮੁਕੇਸ਼ ਬਾਹਰ ਆ ਜਾਵੋ, ਆਪਣਾ ਖਾਣਾ ਖਾ ਲਵੋ। ਮੈਂ ਵੀ ਚੁੱਪਚਾਪ ਜਾ ਕੇ ਡਾਈਨਿੰਗ ਟੇਬਲ ਤੇ ਬੈਠ ਕੇ ਖਾਣਾ ਖਾਧਾ ਤੇ ਆਪਣੇ ਕਮਰੇ ਵਿੱਚ ਆ ਕੇ ਬੈਠ ਗਿਆ। ਜਦੋਂ ਤੋਂ ਰੀਤੂ ਮੈਨੂੰ ਛੱਡ ਕੇ ਚਲੀ ਗਈ ਤਾਂ ਮੇਰਾ ਘਰ ਵਿੱਚ ਬਿਲਕੁਲ ਦਿਲ ਨਹੀਂ ਲੱਗਦਾ ਸੀ। ਮੇਰਾ ਮਨ ਕਰਦਾ ਸੀ ਉਹ ਕਿਤੇ ਵੀ ਚਲਾ ਜਾਵਾਂ, ਮੈਨੂੰ ਕੋਈ ਨਾ ਬੁਲਾਵੇ। ਦਸ ਕੁ ਦਿਨ ਦੇ ਵਿੱਚ ਰੀਤੂ ਦੀ ਅੰਤਿਮ ਅਰਦਾਸ ਹੋ ਗਈ। ਰੀਤੂ ਦੀ ਅੰਤਿਮ ਅਰਦਾਸ ਸਮੇਂ ਰੀਤੂ ਦੇ ਮੰਮੀ ਪਾਪਾ ਪਹੁੰਚੇ ਸੀ। ਰੀਤੂ ਦੇ ਮੰਮੀ ਪਾਪਾ ਦੇ ਨਾਲ ਉਸਦੇ ਮਾਮਾ, ਮਾਸੀ, ਭੂਆ, ਫੁੱਫੜ ਸਾਰੇ ਰਿਸ਼ਤੇਦਾਰ ਆਏ ਹੋਏ ਸੀ। ਮੇਰੇ ਮਾਮਾ ਜੀ ਨੇ ਮੇਰੇ ਪਿਤਾ ਜੀ ਨੂੰ ਸਲਾਹ ਦਿੱਤੀ ਕਿ ਜੇ ਤੁਸੀਂ ਚਾਹੋ ਰੀਤੂ ਦੀ ਛੋਟੀ ਭੈਣ ਦਾ ਰਿਸ਼ਤਾ ਮੁਕੇਸ਼ ਨੂੰ ਹੀ ਕਰ ਦਿਓ। ਉਸ ਸਮੇਂ ਵੀ ਉਸਦੇ ਪਾਪਾ ਨੇ ਮੇਰੇ ਪਾਪਾ ਨੂੰ ਆਪਣੇ ਕੋਲ ਬੁਲਾਇਆ। ਮੇਰੇ ਪਾਪਾ ਜੀ ਨੇ ਮੰਮੀ ਜੀ ਤੇ ਮਾਸੀ ਜੀ ਨਾਲ ਵੀ ਸਲਾਹ ਕੀਤੀ। ਉਸ ਸਮੇਂ ਮੇਰੇ ਮਾਸੀ ਜੀ, ਮੰਮੀ ਨੇ ਕੋਈ ਵੀ ਉਹਨਾਂ ਨੂੰ ਜਵਾਬ ਨਹੀਂ ਦਿੱਤਾ ਸੀ। ਇਹਨਾਂ ਨੇ ਆਖ ਦਿੱਤਾ ਜਿਵੇਂ ਤੁਹਾਨੂੰ ਠੀਕ ਆ। ਮੈਂ ਉਸ ਸਮੇਂ ਮਨਾ ਕਰ ਦਿੱਤਾ। ਮੈਨੂੰ ਮੰਮੀ ਜੀ ਦੀ ਆਦਤ ਦਾ ਪਤਾ ਸੀ। ਮੈਨੂੰ ਇਹ ਵੀ ਪਤਾ ਸੀ ਕਿ ਰੀਤੂ ਵਰਗਾ ਵਰਤਾਓ ਰੀਤੂ ਦੀ ਭੈਣ ਨਾਲ ਵੀ ਕਰਨਗੇ। ਮੈਂ ਪਾਪਾ ਜੀ ਨਾਲ ਇੱਕ ਪਾਸੇ ਹੋ ਕੇ ਗੱਲ ਕੀਤੀ, ਪਾਪਾ ਜੀ, ਜੇ ਮੰਮੀ ਜੀ ਰੀਤੂ ਦੀ ਭੈਣ ਨਾਲ ਵੀ ਰੀਤੂ ਵਰਗਾ ਵਰਤਾਓ ਕੀਤਾ ਤਾਂ ਮੈਂ ਇਹ ਵਿਆਹ ਨਹੀਂ ਕਰਵਾਵਾਂਗਾ। ਉਸ ਸਮੇਂ ਧੰਨਵਾਦ ਜੀ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਸਤਿ ਸ਼੍ਰੀ ਅਕਾਲ।